ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਕਮੈਂਟ ਆਪਾਂ ਨੂੰ, ਜਿਹੜੀ ਕਿ ਨਰਾਤਿਆਂ ਦੇ ਵਿੱਚ ਆਲੂਆਂ ਵਾਲੀ ਸਬਜ਼ੀ ਬਣਦੀ ਹੈ, ਠੀਕ ਹੈ ਜੀ, ਉਹ ਸਬਜ਼ੀ ਬਾਰੇ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ। ਸੋ ਜਿਹੜਾ ਜਿਹੜਾ ਮੈਂ ਸਮਾਨ ਲਿਆ, ਜਿਹੜੇ ਤਰੀਕੇ ਨਾਲ ਬਣਾਈ ਹੈ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸਬਜ਼ੀ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਇਹ ਪੂਰੀਆਂ ਵਾਲੀ ਸਬਜ਼ੀ ਆ, ਕਿੰਨਾ ਪਿਆਰਾ ਕਲਰ ਆਇਆ। ਸੋ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸਬਜ਼ੀ ਵਾਸਤੇ ਆਲੂ ਆ ਜਿਹੜੇ ਮੈਂ ਉਬਾਲ ਕੇ ਰੱਖ ਲਿਆ, ਠੀਕ ਹੈ ਜੀ, ਕੱਟ ਕੇ। ਤੇ ਤਕਰੀਬਨ ਅੱਧਾ ਕਿਲੋ ਇਹ ਆਲੂ ਆ, ਯਾਨੀ ਪੰਜ ਸੌ ਗ੍ਰਾਮ। ਤੁਸੀਂ ਕੁਆਂਟੀਟੀ ਆਪਣੇ ਹਿਸਾਬ ਨਾਲ ਲੈ ਲਿਓ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਲਾਉਂਦੇ ਆ ਤੜਕਾ। ਤੇ ਲਓ ਜੀ, ਇੱਥੇ ਮੈਂ ਦੋ ਟਮਾਟਰ ਲਏ ਆ ਜੀ ਲਾਲ, ਠੀਕ ਹੈ ਜੀ, ਪੰਜ ਸੌ ਗ੍ਰਾਮ ਆਲੂਆਂ ਵਾਸਤੇ। ਥੋੜ੍ਹਾ ਜਿਹਾ ਅਦਰਕ ਕੱਟ ਲਿਆ ਇੱਕ ਇੰਚ, ਤੇ ਆਪਣੇ ਕੋਲ ਹੈਗੀਆਂ ਪੰਜ ਛੇ ਹਰੀਆਂ ਮਿਰਚਾਂ। ਤੁਸੀਂ ਮਿਰਚਾਂ ਆਪਣੇ ਹਿਸਾਬ ਨਾਲ ਪਾ ਲਿਓ ਜਿੰਨੀ ਕੁ ਤੁਸੀਂ ਮਿਰਚਾਂ ਖਾਂਦੇ ਹੋ। ਤੇ ਲਓ ਜੀ, ਟਮਾਟਰਾਂ ਤੇ ਹਰੀਆਂ ਮਿਰਚਾਂ ਨੂੰ ਆਦੇ ਨੂੰ ਆਪਾਂ ਪਾ ਲਾਂਗੇ ਮਿਕਸੀ ਦੇ ਜੱਗ ਵਿੱਚ ਤੇ ਇਹਦਾ ਬਣਾ ਲਾਂਗੇ ਇੱਕ ਪੇਸਟ, ਯਾਨੀ ਪਿਊਰੀ ਬਣਾ ਲੂੰਗੇ ਆਪਾਂ ਇਹਦੀ। ਤੇ ਲਓ ਜੀ, ਪਿਊਰੀ ਬਣ ਕੇ ਰੈਡੀ ਹੈ ਜੀ। ਤੇ ਹੁਣ ਮਾਰਦੇ ਆ ਤੜਕਾ। ਤੇ ਜਿਹੜੀ ਨਰਾਤਿਆਂ ਵਾਲੀ, ਠੀਕ ਹੈ ਜੀ, ਆਲੂ ਦੀ ਸਬਜ਼ੀ ਹੈ, ਇਹਦੇ ਵਿੱਚ ਪਿਆਜ਼ ਤੇ ਲਸਣ ਨਹੀਂ ਵਰਤਿਆ ਜਾਂਦਾ। ਤੇ ਜੇ ਤੁਸੀਂ ਆਪਣੇ ਟੇਸਟ ਅਕੋਰਡਿੰਗ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਇੱਕ ਪਿਆਜ਼ ਦਾ ਤੜਕਾ ਵੀ ਮਾਰ ਸਕਦੇ ਹੋ, ਪਰ ਆਪਾਂ ਬਣਾ ਰਹੇ ਹਾਂ ਜੀ ਨਰਾਤਿਆਂ ਵਾਲੀ ਸਬਜ਼ੀ, ਆਪਾਂ ਨੇ ਪਿਆਜ਼ ਲਸਣ ਪਾਣਾ ਨਹੀਂ ਹੈ। ਆਜੋ ਫਿਰ ਮਾਰਦੇ ਹਾਂ ਤੜਕਾ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਯਾਨੀ ਕਿ ਸਰਸੋਂ ਕਾ ਤੇਲ ਡਾਲेंगे ਇਸਮੇਂ। ਤੇ ਲਓ ਜੀ, ਸਰ੍ਹੋਂ ਦੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ ਜਦੋਂ ਤੱਕ, ਠੀਕ ਹੈ ਜੀ, ਇਹ ਐਨ ਪੱਕ ਨਹੀਂ ਜਾਂਦਾ। ਤੇ ਜਦੋਂ ਸਰ੍ਹੋਂ ਦਾ ਤੇਲ ਗਰਮ ਹੋ ਗਿਆ, ਥੋੜ੍ਹੇ ਜਿਹੇ ਪਾਵਾਂਗੇ ਖੜੇ ਮਸਾਲੇ। ਦੋ ਬੜੀਆਂ ਇਲਾਇਚੀਆਂ ਪਾਵਾਂਗੇ, ਦੋ ਛੋਟੀ ਇਲਾਇਚੀ ਤੇ ਥੋੜ੍ਹੇ ਜਿਹੇ ਤਿੰਨ ਚਾਰ ਲੌਂਗ ਪਾਵਾਂਗੇ, ਕਾਲੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਠੀਕ ਹੈ ਜੀ, ਸਾਬਤੀ, ਤੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ। ਤੇ ਸੇਕ ਥੋੜ੍ਹਾ ਜਿਹਾ ਘੱਟ ਕਰ ਲਿਓ ਇਸ ਟਾਈਮ ਤੇ। ਦੋ ਤੇਜ ਪੱਤੇ ਪਾ ਦੂੰਗੇ, ਠੀਕ ਹੈ ਜੀ। ਤੇ ਲਓ ਜੀ, ਦੋ ਆਪਾਂ ਨੇ ਤੇਜ ਪੱਤੇ ਪਾਤੇ ਆ ਤੇ ਥੋੜ੍ਹੀ ਜਿਹੀ ਪਾਵਾਂਗੇ ਹਿੰਗ। ਲਓ ਜੀ, ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ। ਜਦੋਂ ਇਹ ਹਲਕਾ ਜਿਹਾ ਭੁੰਨਿਆ ਗਿਆ, ਫਿਰ ਆਪਾਂ ਇਹਦੇ 'ਚ ਪਾਵਾਂਗੇ ਦੇਗੀ ਮਿਰਚ। ਤੇ ਲਓ ਜੀ, ਦੇਗੀ ਮਿਰਚ ਪਾਵਾਂਗੇ ਇਹਦੇ ਵਿੱਚ ਆਪਾਂ ਅੱਧਾ ਛੋਟਾ ਚਮਚ, ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ। ਤੇ ਇਹਨੂੰ ਹਲਕਾ ਜਿਹਾ ਮਾੜਾ ਜਿਹਾ ਆਪਾਂ ਭੁੰਨੂਗੇ। ਉਸ ਤੋਂ ਬਾਅਦ ਪਾ ਦਾਂਗੇ ਜਿਹੜੇ ਆਪਾਂ ਨੇ ਟਮਾਟਰ, ਅਦਰਕ, ਹਰੀ ਮਿਰਚ ਮਿਕਸੀ ਕੀਤੇ ਆ।
ਤੇ ਲਓ ਜੀ, ਮਿਕਸੀ ਵਾਲੇ ਜੱਗ 'ਚ ਘੁਮਾ ਲਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਜੋ ਜੱਗ 'ਚ ਜਿਹੜੇ ਟਮਾਟਰ ਟਮੂਟਰ ਲੱਗੇ ਵੇ ਸਾਫ਼ ਹੋ ਜਾਵੇ। ਤੇ ਲਓ ਜੀ, ਇਹ ਮਸਾਲੇ ਨੂੰ ਹੁਣ ਆਪਾਂ ਜਿਹੜੀ ਚੰਗੀ ਤਰ੍ਹਾਂ ਭੁੰਨੂਗੇ ਤਕਰੀਬਨ ਛੇ ਸੱਤ ਮਿੰਟ। ਤੇ ਲਓ ਜੀ, ਟਮਾਟਰ ਆਪਣੇ ਚੰਗੀ ਤਰ੍ਹਾਂ ਭੁੰਨ ਚੁੱਕੇ ਆ ਜੀ, ਠੀਕ ਹੈ ਜੀ। ਤੇਲ ਇਹਨਾਂ ਨੇ ਛੱਡਤਾ ਏ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਧਨੀਆ ਪਾਊਡਰ ਤੇ ਇੱਕ ਚਮਚ ਪਾਵਾਂਗੇ ਕਿਚਨ ਕਿੰਗ, ਠੀਕ ਹੈ ਜੀ। ਤੇ ਨਮਕ ਪਾਵਾਂਗੇ ਟੇਸਟ ਅਕੋਰਡਿੰਗ। ਤੇ ਲਓ ਜੀ, ਚਾਰ ਪੰਜ ਮਿੰਟ ਆਪਾਂ ਇਹਨੂੰ ਹੋਰ ਭੁੰਨੂਗੇ ਤਾਂ ਜੋ ਮਸਾਲਾ ਜਿਹੜਾ ਆਪਣਾ ਐਨ ਚੰਗੀ ਤਰ੍ਹਾਂ ਭੁੰਨ ਹੋ ਜਾਵੇ। ਤੇ ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ ਏ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਆਪਣੇ ਬੋਇਲ ਕੀਤੇ ਹੋਏ ਆਲੂ ਤੇ ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਇੱਕ ਦੋ ਮਿੰਟ ਆਪਾਂ ਭੁੰਨਾਂਗੇ ਇਹਨਾਂ ਨੂੰ ਮਸਾਲੇ ਦੇ ਨਾਲ, ਤਾਂ ਜੋ ਆਲੂਆਂ ਦੇ ਵਿੱਚ ਜਿਹੜਾ ਆਪਣਾ ਮਸਾਲਾ ਏ ਚੰਗੀ ਤਰ੍ਹਾਂ ਵਿੱਚ ਵੜ ਜਾਵੇ, ਇਹਦੇ ਵਿੱਚ ਰਚ ਜਾਵੇ। ਥੋੜ੍ਹੀ ਜਿਹੀ ਪਾਵਾਂਗੇ ਕਸਤੂਰੀ ਮੇਥੀ, ਕਸਤੂਰੀ ਮੇਥੀ ਨਾਲ ਵਧੀਆ ਫਲੇਵਰ ਆਉਂਦਾ। ਤੇ ਅੱਧੇ ਚਮਚ ਪਾਵਾਂਗੇ ਛੋਟਾ ਕਾਲਾ ਨਮਕ। ਕਾਲੇ ਨਮਕ ਦਾ ਆਲੂਆਂ ਦੀ ਸਬਜ਼ੀ ਵਿੱਚ ਬਹੁਤ ਵਧੀਆ ਫਲੇਵਰ ਪਾਉਂਦਾ, ਸਵਾਦ ਆਉਂਦਾ ਜੇ ਆਪਾਂ ਇਹਦੇ 'ਚ ਪਾਉਂਗੇ। ਤੇ ਲਓ ਜੀ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ ਤੇ ਇਹਨੂੰ ਕਰਾਂਗੇ ਮਿਕਸ। ਤੇ ਮਿਕਸ ਕਰਨ ਤੋਂ ਬਾਅਦ ਇਹਦੇ 'ਚ ਪਾਵਾਂਗੇ ਆਪਾਂ ਗਰਮ ਪਾਣੀ, ਠੀਕ ਹੈ ਜੀ। ਪਾਣੀ ਪਾਉਣਾ ਗਰਮ, ਤੇ ਪਾਣੀ ਪਾਉਣਾ ਤੁਸੀਂ ਆਪਣੇ ਹਿਸਾਬ ਕਿਤਾਬ ਨਾਲ, ਜਿੰਨੀ ਕੁ ਤੁਹਾਨੂੰ ਸਬਜ਼ੀ ਗਾੜ੍ਹੀ ਪਸੰਦ ਹੈ ਤਾਂ ਪਾਣੀ ਘੱਟ ਪਾ ਲਿਓ, ਤੇ ਜੇ ਤੁਹਾਨੂੰ ਸਬਜ਼ੀ ਥੋੜ੍ਹੀ ਜਿਹੀ ਤਰੀ ਵਾਲੀ ਪਸੰਦ ਹੈ ਤਾਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾ ਲਿਓ। ਤੇ ਲਓ ਜੀ, ਇਹ ਸਬਜ਼ੀ ਨੂੰ ਹੁਣ ਆਪਾਂ ਪਕਾਵਾਂਗੇ ਚਾਰ ਪੰਜ ਮਿੰਟ ਹੋਰ, ਠੀਕ ਹੈ ਜੀ, ਤਾਂ ਜੋ ਆਲੂਆਂ ਦੇ ਵਿੱਚ ਮਸਾਲਾ ਮਸੂਲਾ ਐਨ ਚੰਗੀ ਤਰ੍ਹਾਂ ਰਚ ਜਾਵੇ, ਆ ਜਾਵੇ। ਤੇ ਮਿਲਦੇ ਹਾਂ ਉਸ ਤੋਂ ਬਾਅਦ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਐਦਾਂ ਦੀ cooking ਵੀਡੀਓ ਦੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਸਬਜ਼ੀ ਬਣ ਕੇ ਰੈਡੀ ਹੈ ਜੀ। ਤੇ ਲਓ ਜੀ, ਸਬਜ਼ੀ ਆਪਣੀ ਗਾੜ੍ਹੀ ਵੀ ਹੋ ਚੁੱਕੀ ਹੈ ਨਾ। ਤੇ ਹੁਣ ਗੈਸ ਕਰਦੇ ਹਾਂ ਆਪਾਂ ਬੰਦ। ਕਲਰ ਚੈੱਕ ਕਰੋ ਸਬਜ਼ੀ ਦਾ ਕਿੰਨਾ ਵਧੀਆ ਆ ਗਿਆ। ਹੁਣ ਪਾਉਂਦੇ ਆ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਲਓ ਜੀ, ਆਲੂਆਂ ਦੀ ਸਬਜ਼ੀ ਬਣ ਕੇ ਰੈਡੀ ਹੈ, ਠੀਕ ਹੈ ਜੀ, ਭੰਡਾਰੇ ਵਾਲੀ, ਨਰਾਤਿਆਂ ਵਾਲੀ। ਆ ਦੇਖੋ ਕਿੰਨਾ ਪਿਆਰਾ ਕਲਰ ਆਇਆ ਸਬਜ਼ੀ ਦਾ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਘਰੇ ਤੁਸੀਂ ਆਲੂਆਂ ਦੀ ਨਰਾਤਿਆਂ ਵਾਲੀ, ਠੀਕ ਹੈ ਜੀ, ਬਿਨਾਂ ਲਸਣ ਪਿਆਜ਼ ਤੋਂ ਸਬਜ਼ੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।